ਤੁਸੀਂ ਕਿਸ਼ਤਾਂ ਤੇ LCD fridge, washing machine ਲਿਆ ਹੋਊਗਾ, ਪਰ ਹੁਣ ਤੁਹਾਨੂੰ ਕਿਸ਼ਤਾਂ ਤੇ ਆਪਾਂ ਕੱਪੜਾ ਦਵਾ ਦਾਂਗੇ, ਉਹ ਵੀ ਮਿੱਟੀ ਦੇ ਭਾਅ। ਸਤਿ ਸ਼੍ਰੀ ਅਕਾਲ ਜੀ।
ਸਾਡੇ ਕੋਲ ਲੈ ਜਾਓ 100-100 ਰੁਪਏ ਦਾ।
100 ਰੁਪਏ ਦਾ।
100, ਜਿਹੜਾ 500 ਦਾ ਲੈਂਦੇ ਹੋ, ਸਾਡੇ ਕੋਲ ਲੈ ਜਾਓ 190 ਰੁਪਏ ਦਾ। ਸੀਤਾ ਆਇਆ ਦੇਖੋ, ਰੈਡੀਮੇਡ ਪਲਾਜ਼ੋ ਆ, ਨਾਲ ਆ ਕੁੜਤੀ, ਨਾਲ ਦੁਪੱਟਾ, 250 ਰੁਪਏ ਦਾ।
ਜੀ ਜੀ, ਸਿਰਫ ਤੇ ਸਿਰਫ 250 ਰੁਪਏ ਦਾ,
250, 600, 650 ਦਾ ਵਿਕਦਾ, ਤੁਹਾਨੂੰ 220 ਦੇ ਦੇਣਾ।
ਸਿਰਫ ਤੇ ਸਿਰਫ।
ਉਹ ਵੀਰ ਜੀ 230 ਰੁਪਏ ਦਾ ਸੂਟ ਦੇ ਦਾਂਗੇ ਦੁਪੱਟਾ ਨਾਲ, 230 ਰੁਪਏ ਦਾ।
ਆਹ ਸੂਟ 230 ਰੁਪਏ ਦਾ। ਸਤਿ ਸ਼੍ਰੀ ਅਕਾਲ ਜੀ ਜਿੰਨੇ ਵੀ ਆਪਣੀ ਵੀਡੀਓ ਨੂੰ ਦੇਖ ਰਹੇ ਨੇ। ਅੱਜ ਆਪਾਂ ਪਹੁੰਚੇ ਹਾਂ ਮਾਧਵ ਟੈਕਸਟਾਈਲ ਤੇ, ਜਿੱਥੋਂ ਕਿ ਤੁਹਾਨੂੰ ਹੁਣ ਕੱਪੜਾ ਦਵਾ ਦਾਂਗੇ ਆਪਾਂ ਕਿਸ਼ਤਾਂ ਤੇ। ਹਾਂਜੀ ਵੀਰ ਜੀ, ਕਿਸ਼ਤਾਂ ਤੇ ਦੇ ਰਹੇ ਹੋ ਕੱਪੜਾ ਤੁਸੀਂ?
ਹਾਂਜੀ ਹਾਂਜੀ, ਸਾਰਾ ਮਾਲ ਕਿਸ਼ਤਾਂ ਦੇ ਵੀਰ ਜੀ, ਸਾਰੀ ਦੁਕਾਨ ਕਿਸ਼ਤਾਂ ਤੇ ਦਿੰਦੇ ਆ। ਦੇਖੋ,
ਬਾਈ ਜੀ, ਮੈਂ ਸੁਣਿਆ ਤੁਸੀਂ ਪੰਜਾਬ ਦੇ ਪਹਿਲੇ ਹੋਲਸੇਲਰ ਹੋ ਤੇ ਜਿਹੜੇ ਕਿਸ਼ਤਾਂ ਤੇ ਸਮਾਨ ਦੇ ਰਹੇ ਹੋ।
ਹਾਂਜੀ ਹਾਂਜੀ ਵੀਰ ਜੀ, ਆ ਚੈੱਕ ਕਰੋ, ਜਿਹੜੇ 5-500 ਦਾ ਸੂਟ ਵਿਕਦਾ, ਸਾਡੇ ਕੋਲ ਲੈ ਜਾਓ 100-100 ਰੁਪਏ ਦਾ।
ਕਿਹੜੀ ਵੈਰਾਈਟੀ ਆ ਦਿਖਾਓ ਜੀ। 100 ਰੁਪਏ ਦਾ
100 ਰੁਪਏ ਦਾ ਸੂਟ ਆ, ਸਾਰੇ ਡਿਜ਼ਾਈਨ ਇੱਕ ਤੋਂ ਇੱਕ ਆ।
ਇੱਕ ਸੂਟ।
ਇੱਕ ਸੂਟ 100 ਰੁਪਏ ਦਾ ਵਿਕਦਾ 500 ਦਾ।
ਕੱਪੜਾ ਮਾੜਾ ਤਾਂ ਨਹੀਂ ਹੋਊ ਕਿਤੇ?
ਕੱਪੜਾ ਬਹੁਤ ਵਧੀਆ, ਰੰਗ ਪੱਕੇ ਐਨ, ਗਰੰਟੀ ਵਾਲਾ ਕੱਪੜਾ ਵਧੀਆ।
ਕਿਆ ਵਾ ਆ ਬਾਈ ਜੀ।
ਆ ਲਓ, ਜਿਹੜਾ 500 ਦਾ ਲੈਂਦੇ ਹੋ, ਜਿਹੜਾ 500 ਦਾ ਲੈਂਦੇ ਹੋ, ਸਾਡੇ ਕੋਲ ਲੈ ਜਾਓ 190 ਰੁਪਏ ਦਾ।
ਅੱਛਾ, ਬਾਜ਼ਾਰ ਦੇ ਵਿੱਚ ਇਹ 500 ਰੁਪਏ ਦਾ ਮਿਲਦਾ
ਇਹ 500 ਦਾ ਸਾਡੇ ਕੋਲ ਹੋਲਸੇਲ ਰੇਟ ਆ ਭਾਜੀ, ਹੋਲਸੇਲਾਂ ਦੀ ਵੀਡੀਓ ਹੈ।
ਜੀ।
ਜਿਨ੍ਹਾਂ ਨੇ ਸੈੱਟ ਵਾਈਜ਼ ਮਾਲ ਲੈਣਾ, ਸੈੱਟ ਵਾਈਜ਼ ਯਾਨੀ ਕਿ ਬੰਡਲ ਦੇ ਬੰਡਲ ਲੈਣੇ, ਉਹਨਾਂ ਲਈ ਵੀਡੀਓ ਹੈ।
ਕਿਆ ਬਾਤਾਂ।
100।
ਇਹਦਾ ਬਾਈ ਜੀ ਪ੍ਰਾਈਸ?
ਇਹ ਪਲਾਜ਼ੋ ਨਾਲ ਸੀਤਾ ਆਇਆ ਦੇਖੋ, ਰੈਡੀਮੇਡ ਪਲਾਜ਼ੋ ਆ, ਨਾਲ ਆ ਕੁੜਤੀ, ਨਾਲ ਦੁਪੱਟਾ, 250 ਰੁਪਏ ਦਾ।
ਜੀ ਜੀ, ਸਿਰਫ ਤੇ ਸਿਰਫ 250 ਰੁਪਏ ਦਾ।
250 ਰੁਪਏ ਦਾ ਵੀਰ ਜੀ। ਇਦਾਂ ਦੇ ਬੜੇ ਮਾਲ ਆ ਫਾਇਦੇ ਵਾਲੇ, ਇਦਾਂ ਦੇ ਫੋਟੋ ਵਾਲੇ ਆਰਟੀਕਲ ਆ 250-250 ਰੁਪਏ ਦੀ ਰੇਂਜ।
ਕਿਆ ਬਾਤਾਂ।
ਪਲਾਜ਼ੋ ਰੈਡੀਮੇਡ ਆ, ਸ਼ਰਟ ਬਹੁਤ ਸੋਹਣੀ, ਦੁਪੱਟਾ ਨਾਲ ਆ, ਰੰਗ ਚਾਰ ਚਾਰ ਆ। ਆ ਚੈੱਕ ਕਰੋ, ਆ ਦੇਖੋ, 600, 650 ਦਾ ਵਿਕਦਾ, ਤੁਹਾਨੂੰ 220 ਦੇ ਦੇਣਾ।
ਇਹਨਾਂ ਦਾ ਬਾਈ ਜੀ ਪ੍ਰਾਈਸ? ਸਿਰਫ ਤੇ ਸਿਰਫ 220 ਰੁਪਏ ਦਾ।
ਜਿਹੜਾ ਤੁਹਾਡੀ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਕਰੂਗਾ ਸ਼ੇਅਰ ਤੇ ਕਰੂਗਾ ਸੋਹਣੇ ਸੋਹਣੇ ਕਮੈਂਟ, ਉਹਨਾਂ ਨੂੰ ਦਵਾਂਗੇ ਇਦਾਂ ਦੇ ਸੂਟ 220 ਰੁਪਏ ਦੇ ਵਿੱਚ।
ਕਿਆ ਬਾਤਾਂ। ਅਗਲੇ ਸੂਟ ਜੀ,
ਅਗਲੇ ਸੂਟ ਚੈੱਕ ਕਰੋ ਵੀਰ ਜੀ, 230 ਰੁਪਏ ਦਾ ਸੂਟ ਦੇ ਦਾਂਗੇ ਦੁਪੱਟਾ ਨਾਲ, 230 ਰੁਪਏ ਦਾ।
ਆਹ ਸੂਟ 230 ਰੁਪਏ ਦਾ।
ਤੁਸੀਂ 800, 850, 750 ਵੇਚੋ, ਸਾਡੇ ਕੋਲ ਲੈ ਜਾਓ ਕਿਸ਼ਤਾਂ ਤੇ। ਬਜਾਜ ਕਾਰਡ ਤੇ ਅਸੀਂ ਕੱਪੜਾ ਦਿੰਨੇ ਆ। ਪੰਜਾਬ ਦੇ ਸਭ ਤੋਂ ਵੱਡੇ ਡੀਲਰ ਆ, ਜਿਨ੍ਹਾਂ ਦਾ ਬਜਾਜ ਕਾਰਡ ਬਣਿਆ ਹੋਇਆ ਭੈਣ ਭਰਾਵਾਂ ਦਾ, ਉਹ ਫਾਇਦਾ ਲੈਣ ਲਈ ਮਾਧਵ ਟੈਕਸ ਜ਼ਰੂਰ ਪਹੁੰਚੋ।
ਇਹ ਵੀਡੀਓ ਨੂੰ ਜਰੂਰ ਸ਼ੇਅਰ ਕਰ ਦਿਓ ਯਾਰਾਂ ਮਿੱਤਰਾਂ ਦੋਸਤਾਂ ਭੈਣ ਭਰਾਵਾਂ ਦੇ ਨਾਲ। ਤੁਸੀਂ ਕਿਸ਼ਤਾਂ ਤੇ LCD fridge, washing machine ਲਿਆ ਹੋਊਗਾ, ਪਰ ਹੁਣ ਤੁਹਾਨੂੰ ਕਿਸ਼ਤਾਂ ਤੇ ਆਪਾਂ ਕੱਪੜਾ ਦਵਾ ਦਾਂਗੇ, ਉਹ ਵੀ ਮਿੱਟੀ ਦੇ ਭਾਅ।